ਇਹ ਉਹ ਗੁਰਦੁਆਰਾ ਸਾਹਿਬ ਜਿੱਥੇ ਕਿ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਜਦੋਂ ਤੁਸੀਂ ਉੱਪਰ ਜਾਓਗੇ ਨਾ ਪੌੜੀਆਂ ਚੜ੍ਹ ਕੇ, ਇਸ ਜਗ੍ਹਾ ਦੇ ਉੱਪਰ ਕੁਝ ਕੁ ਥੱਲੇ ਬੈਠ ਕੇ ਜਿਵੇਂ ਸਾਰੀਆਂ ਸੰਗਤਾਂ ਬੈਠ ਕੇ ਲੱਭਦੀਆਂ, ਤੇ ਸੰਗਤਾਂ ਦਾ ਮੰਨਣਾ ਕਿ ਇਸ ਜਗ੍ਹਾ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਦੀਆਂ ਪੈੜਾਂ ਦੇ ਨਿਸ਼ਾਨ ਅੱਜ ਵੀ ਦਿਖਾਈ ਦਿੰਦੇ ਨੇ, ਕਿਉਂਕਿ ਜਦੋਂ ਇਸ ਜਗ੍ਹਾ ਦੀ ਮੁਰੰਮਤ ਦੀ ਉਸਾਰੀ ਕੀਤੀ ਗਈ ਤਾਂ ਮਿਸਤਰੀਆਂ ਦੁਆਰਾ ਕਿਹਾ ਗਿਆ ਕਿ ਜਿਹੜੀ ਇਸ ਜਗ੍ਹਾ ਦੇ ਉੱਪਰ ਜਿਵੇਂ ਛੋਟੇ ਬੱਚਿਆਂ ਦੇ ਜਿਹੜੇ ਪੈੜ ਹੁੰਦੇ, ਸ਼ਰਧਾ ਭਾਵਨਾ ਨਾਲ ਦੇਖਾਂਗੇ ਤਾਂ ਆਪਾਂ ਨੂੰ ਕਈਆਂ ਸੰਗਤਾਂ ਨੂੰ ਉਹਨਾਂ ਚੀਜ਼ਾਂ ਦੇ ਦਰਸ਼ਨ ਹੁੰਦੇ ਆ ਛੋਟੇ ਸਾਹਿਬਜ਼ਾਦਿਆਂ ਦੀਆਂ ਪੈੜਾਂ ਦੇ ਇਸ ਜਗ੍ਹਾ ਦੇ ਉੱਪਰ। ਇਸ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਦਾ ਜੋ ਕਿ ਸਾਰਾ ਵਿਛੋੜਾ ਪਿਆ ਸੀ, ਦੋ ਸਾਹਿਬਜ਼ਾਦੇ ਅਲੱਗ ਹੋ ਗਏ ਸੀ ਤੇ ਮਾਤਾ ਗੁਜਰੀ ਜੀ ਤੇ ਬਾਕੀ ਦੋ ਸਿੰਘ ਇੱਥੋਂ ਚਮਕੌਰ ਸਾਹਿਬ ਨੂੰ ਗੁਰੂ ਜੀ ਦੇ ਨਾਲ ਜਿਹੜੇ ਸਰਸਾ ਨਦੀ ਪਾਰ ਕਰਦੇ ਹੋਏ ਵਿਛੋੜਾ ਪਿਆ ਸੀ। ਤੇ ਹੋਰ ਵੀ ਬਹੁਤ ਆਪਣੇ ਜਿਹੜੇ ਪੁਰਾਤਨ ਗ੍ਰੰਥ ਸੀਗੇ ਹੱਥ ਲਿਖਤ, ਜਿਹੜੇ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਸਰਸਾ ਨਦੀ ਦਾ ਕਹਿਰ ਚੜ੍ਹਿਆ ਸੀ, ਉਸ ਵੇਲੇ ਇਸ ਜਗ੍ਹਾ ਦੇ ਉੱਤੇ ਜਿਹੜੇ ਆਪਣੇ ਪੁਰਾਤਨ ਗ੍ਰੰਥ ਸੀਗੇ, ਹੱਥ ਲਿਖਤ ਸੀਗੇ, ਉਹ ਸਾਰੇ ਗ੍ਰੰਥ ਜਿਹੜੇ ਸਰਸਾ ਨਦੀ ਦੇ ਵਿੱਚ ਰੁੜ੍ਹ ਚੁੱਕੇ ਸੀ ਤੇ ਉਹ ਬਾਅਦ ਵਿੱਚ ਨਹੀਂ ਕੌਮ ਨੂੰ ਮਿਲੇ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਨਵੇਂ ਜਿਹੜੇ ਗ੍ਰੰਥ ਸੀ ਉਹਨਾਂ ਨੂੰ ਲਿਖਣਾ ਕੀਤਾ ਸੀਗਾ ਉੱਥੇ। ਤੇ ਇਸ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇਸ ਯੁੱਧ ਦੇ ਉੱਤੇ ਜਿਹੜੇ 22 ਧਾਰ ਦੇ ਮੁਗਲ ਦੀਆਂ ਫੌਜਾਂ ਸੀ, ਜਿਨ੍ਹਾਂ ਨੇ ਆਟੇ ਦੀ ਗਊ ਬਣਾ ਕੇ ਤੇ ਹੋਰ ਆਪਦੀਆਂ ਕੁਰਾਨ ਦੀਆਂ ਕਸਮਾਂ ਖਾ ਕੇ ਮੁਗਲਾਂ ਨੇ ਸ੍ਰੀ ਅਨੰਦਪੁਰ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਤਾਂ ਉਹਨਾਂ ਨੇ ਕਸਮਾਂ ਖਾਧੀਆਂ ਸੀ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਪਰ ਜਦੋਂ ਗੁਰੂ ਜੀ ਨੇ ਇੱਥੇ ਆ ਕੇ ਡੇਰੇ ਲਾਏ, ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ, ਤਾਂ ਜਿਹੜੇ ਸੂਹੀਆ ਸਿੰਘ ਪਿੱਛੇ ਛੱਡੇ ਹੁੰਦੇ ਆ, ਉਹਨਾਂ ਨੇ ਦੱਸਿਆ ਕਿ ਮਹਾਰਾਜ, ਕਿ ਮੁਗਲਾਂ ਦੀਆਂ ਫੌਜਾਂ ਪਿੱਛੇ ਚੜ੍ਹ ਕੇ ਆ ਰਹੀਆਂ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਵੀ ਆਸਾ ਦੀ ਵਾਰ ਦਾ ਕੀਰਤਨ ਜਾਰੀ ਰੱਖਿਆ ਤੇ ਇਸ ਜਗ੍ਹਾ ਤੇ ਆਸਾ ਦੀ ਕੀਰਤਨ ਦਾ ਵਾਰ ਜਾਰੀ ਕਰਕੇ ਇਸ ਤੋਂ ਅੱਗੇ ਬਾਅਦ ਵਿੱਚ ਰਵਾਨੇ ਪਾਏ ਤੇ ਇਸ ਜਗ੍ਹਾ ਤੇ ਕੁਝ ਕੁ ਸਿੰਘਾਂ ਨੇ ਪਹਿਰੇ ਵਜੋਂ ਮੁਗਲ ਦੀਆਂ ਫੌਜਾਂ ਨਾਲ ਪਿੱਛੇ ਟਾਕਰਾ ਲਿਆ ਤੇ ਉਹਨਾਂ ਨੂੰ ਰੋਕ ਕੇ ਰੱਖਿਆ ਜਿੰਨਾ ਵੀ ਚਿਰ ਸੀ ਕਿ ਗੁਰੂ ਜੀ ਨਦੀ ਪਾਰ ਕਰ ਸਕਣ। ਪਰ ਸਰਸਾ ਦਾ ਕਹਿਰ ਬਹੁਤ ਜ਼ਿਆਦਾ ਸੀ, ਤਾਂ ਕਰਕੇ ਜਿਹੜਾ ਸਿੱਖ ਕੌਮ ਦਾ ਭਾਰੀ ਨੁਕਸਾਨ ਹੋਇਆ, ਜੋ ਕਿ ਪੁਰਾਤਨ ਗ੍ਰੰਥ ਸੀ ਉਹ ਰੁੜ੍ਹ ਗਏ, ਬਾਕੀ ਪਰਿਵਾਰ ਦਾ ਜੋ ਵਿਛੋੜਾ ਪਿਆ। ਇਹ ਜਗ੍ਹਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਦੋਂ ਅਨੰਦਪੁਰ ਸਾਹਿਬ ਤੋਂ ਆਉਂਦੇ ਆ, ਇਸ ਜਗ੍ਹਾ ਤੇ ਤੁਸੀਂ ਦਰਸ਼ਨ ਜ਼ਰੂਰ ਕਰਕੇ ਜਾਇਓ ਤੇ ਆਪਣੇ ਬੱਚਿਆਂ ਨੂੰ ਇਸ ਜਗ੍ਹਾ ਦੇ ਇਤਿਹਾਸ ਨਾਲ ਜੋੜਨਾ ਕਰਿਓ ਜੀ।
ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਸਤਿਕਾਰਯੋਗ ਸਾਧ ਸੰਗਤ ਜੀਓ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਸਿੰਘਾਂ ਸਮੇਤ ਸ੍ਰੀ ਗੁਰੂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਪੁੱਜੇ ਸਨ। ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੇ ਵਾਰ ਦਾ ਕੀਰਤਨ ਹੋ ਰਿਹਾ ਸੀਗਾ, ਜਦੋਂ ਕਿ ਅਚਨਚੇਤ ਭਾਈ ਬਾਈ ਧਾਰ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਬੋਲ ਦਿੱਤਾ। ਇਸ ਧਰਮ ਯੁੱਧ ਵਿੱਚ ਭਾਈ ਉਦੇ ਸਿੰਘ ਜੀ ਨੇ ਅਨੇਕਾਂ ਸਿੰਘਾਂ ਸਮੇਤ ਸ਼ਹੀਦੀ ਪਾ ਗਏ, ਜਿਨ੍ਹਾਂ ਦੀਆਂ ਮੁੱਖ ਨਿਸ਼ਾਨੀਆਂ ਮਿਲ ਚੁੱਕੀਆਂ ਹਨ ਅਤੇ ਇਸੇ ਹੀ ਘੋਰ ਯੁੱਧ ਵਿੱਚ ਸ੍ਰੀ ਦਸ਼ਮੇਸ਼ ਪਿਤਾ ਜੀ ਦੇ ਸਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਦਰਸ਼ਨ ਕਰ ਰਹੇ ਹੋ ਸੰਗਤੋ ਤੁਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।